Happy birthday to you. ਹੌਲੀ ਕਿਤੇ ਨੇ, ਹੌਲੀ ਕਿਤੇ ਨੇ।
ਨਾਮ ਲਿਖੋ, ਨਾਮ ਦੱਸੋ ਕੀ ਲਿਖਣਾ?
ਕੰਮੇ ਕਬਜ਼ਿਆਂ ਵਾਲੀ। ਆਜੋ, ਆਜੋ, ਆਜੋ ਕਰਾਂ।
ਮੈਂ ਕਿਹਾ ਕੇਕ ਸਹੀ ਹੈ, ਕੰਮੋਂ ਕਬਜ਼ਿਆਂ ਵਾਲੀ ਤਾਂ ਕੰਮੋਂ ਕਬਾੜੀਆ ਨਾ ਬਣ ਜੇ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਕੱਲ੍ਹ ਨੂੰ ਹੈਗਾ, ਲਓ ਜੀ, ਲਓ ਜੀ, ਲਓ, ਲਓ ਜੀ। ਤੇ ਕੰਮੇ ਭੈਣ ਦਾ ਹੈਗਾ ਜੀ ਕੱਲ੍ਹ ਨੂੰ ਜਨਮ ਦਿਨ, ਅਸੀਂ ਰਾਤ ਨੂੰ ਦਵਾਂਗੇ ਸਰਪ੍ਰਾਈਜ਼। ਹੁਣ ਆਪਾਂ ਆਏ ਆ ਬਿੰਨੀ ਵਾਲਿਆਂ ਦੇ ਕੇਕ ਲੈਣ। ਆ ਜਾਓ ਕਰਾਂ ਫਿਰ ਕੇਕ ਲਈਏ। ਦੇਖੋ ਗੁਰਮੁਖਾ ਕਿਹੜਾ ਕੇਕ ਲੈਣਾ।
ਰਾਜ ਨੂੰ ਵੀ ਦੇਖਣਾ ਆਪਾਂ ਵੀ ਜਿਹੜੀ ਅਲਰਜੀ ਨਾ ਹੋਵੇ, ਉਹਨੂੰ ਅਲਰਜੀ ਕਿਹੜਾ ਤੇ ਤੋਂ?
ਉਹ ਬਾਈ ਨਟਸ ਤੋਂ ਆ ਵੱਡੇ ਬਾਈ, ਨਟਸ ਤੋਂ ਅਲਰਜੀ ਆ ਆਪਣੇ ਜਵਾਕ ਨੂੰ ਇੱਕ।
ਉਹਨੂੰ ਆਂਡੇ ਤੋਂ ਵੀ ਹੈਗੀ ਆ ਅਲਰਜੀ।
ਐਗ ਤੋਂ, ਐਗਲੈਸ।
ਐਗਲੈਸ
ਐਗਲੈਸ ਹੀ ਆ। ਨਟਸ ਤੋਂ ਬਿਨਾਂ ਦੇ ਦਿਓ ਕੋਈ।
ਨਟਸ ਤੋਂ ਬਿਨਾਂ ਵੀਰੇ ਮਿਕਸ ਫਰੂਟ ਲੈ ਲਓ।
ਹਾਂ, ਮਿਕਸ ਫਰੂਟ ਹੀ ਦਿਓ। ਇਹ ਫਰੈਸ਼ ਹੀ ਬਣੇ ਵੇ ਬਾਈ?
ਹਾਂਜੀ।
ਕੇਕ ਫਰੈਸ਼ ਹੈ ਵੀਰੇ, ਬੇਫਿਕਰ ਹੈ।
ਆ ਕਿੰਨਾ ਕਿਲੋ ਆ ਕਿ ਕਿੰਨਾ?
1 kg, ਹਾਂ ਵੀਰੇ।
ਇਹ ਤੇ ਬਹੁਤ ਆ ਫਿਰ ਹੁਣ।
ਕਿਲੋ ਬਹੁਤ ਆ। ਸਾਰਾ ਫਰੂਟ ਨਾ ਹੀ ਬਈ ਡੰਪ ਫੁੱਲ ਫਰੂਟ ਆ।
ਫਰੂਟ ਕੇਕ ਆ ਵੀਰੇ, ਫਰੂਟ ਕੇਕ।
ਫੁੱਲ ਫਲੂਟ ਹੀ।
ਲੈ ਲਓ।
ਫੁੱਲ ਫਲੂਟ ਹੀ ਆ ਬਾਈ।
ਫੁੱਲ ਫਲੂਟ ਹੀ ਆ।
ਦੇ ਦੇ ਬਾਈ।
ਦੇ ਦੇ ਬਾਈ, ਫੁੱਲ ਫਲੂਟ ਹੀ ਆ ਤਾਂ। ਹੋਰ ਬਸ ਇਹੀ ਆ।
ਕਲਰ ਕਿਹੜਾ ਵੀਰੇ ਚਾਹੀਦਾ ਮੈਨੂੰ?
ਆ ਚਿੱਟਾ ਜਿਹਾ ਕਾਹਦੇ ਦਾ ਬਾਈ?
ਇਹ ਵਨੀਲਾ ਵੀਰੇ, ਕਰੀਮ।
ਆ ਦੇ ਬਾਈ ਆਹ।
ਇਹ ਜਰਮਨੀ, ਜਰਮਨੀ ਦੇ ਦੇ।
ਜਰਮਨੀ ਦੇ।
ਇਹ ਸਕਾਈ ਬਲੂ।
ਕੱਢ ਲਾ ਯਾਰ, ਜੇ ਤੈਨੂੰ ਚਾਚਾ ਬਾਊ ਉਹੀ।
ਓਏ। ਸਕਾਈ ਬਲੂ, ਸਕਾਈ ਬਲੂ ਦੇ ਦੇ ਚਾਚਾ। ਓਏ, ਇੱਕ ਚਾਚਾ ਟੋਪੀ ਵੀ ਦੇ ਦੇ। ਟੋਪੀ ਦੇ ਦੇ, ਮੋਮਬੱਤੀਆਂ ਦੇ ਦੇ, ਬੁੱਲ ਪਲੇਟ ਨਹੀਂ ਲੈਣੇ ਓਏ।
ਨਹੀਂ ਨਹੀਂ, ਬੁੱਲ ਪਲੇਟ ਚਾਚਾ ਹਵਾ ਤਾਂ ਪਹਿਲੇ
ਕੰਮੇ ਕਬਜ਼ਿਆਂ ਵਾਲੀ, ਕੰਮੇ ਕਬਜ਼ਿਆਂ ਵਾਲੀ।
ਸੱਚੀ ਕੋਈ ਐਂ ਲਿਖਣਾ?
ਹਾਂ, ਸੱਚੀ ਐਂ ਲਿਖਣਾ। ਕੰਮੇ ਕਬਜ਼ੇ ਮਾਰੀ, ਵਾਹ ਜੀ ਵਾਹ।
ਕਬਜ਼ਿਆਂ ਵਾਲੀ। ਉਧਰ ਦਿਖਾ ਫਿਰ ਬਣਦਾ, ਮੈਂ ਫੋਨ ਚਾਰਜ ਲਾਈ ਜਾਂਦਾ।
ਹਾਂ। ਆ ਬਾਈ ਲਾਈਵ ਚੱਲਦਾ ਤੁਹਾਡੇ?
ਹਾਂਜੀ ਵੀਰੇ।
ਉਹ ਹੱਥ ਜੂਠੇ ਮਿੱਠੇ ਲਾਈ ਜਾਂਦਾ ਯਾਰ।
ਜੂਠੇ ਮਿੱਠੇ ਨਹੀਂ ਹੈਗੇ ਵੀਰੇ।
ਹੋਰ ਕਿਹਨਾਂ ਦੇ ਫੋਨ
ਉਹ ਤੇ ਯਾਰ ਪਤਾ ਨਹੀਂ ਕਿਹੜੇ ਹੱਥ ਲੱਗੇ ਹੋਣਾ। ਆਹ ਫੋਨ ਚਲਾਈ ਜਾਂਦਾ ਬਾਈ ਓਏ।
ਫੋਨ 'ਚ ਕੇਕ ਦਾ ਡਿਜ਼ਾਈਨ ਦੇਖਦਾ।
ਆ ਠੀਕ ਆ।
ਫਿਰ ਤੁਸੀਂ ਕਹੋਗੇ ਡਿਜ਼ਾਈਨ ਨਹੀਂ ਸੋਹਣਾ ਆਇਆ।
ਨਹੀਂ ਨਹੀਂ, ਸਹੀ ਆ, ਸਹੀ ਆ ਬਾਈ।
ਨਾਮ ਲਿਖੋ, ਨਾਮ ਦੱਸੋ ਕੀ ਲਿਖਣਾ?
ਕੰਮੇ ਕਬਜ਼ਿਆਂ ਵਾਲੀ।
ਕਿਵੇਂ?
ਕੰਮੇ ਕਬਜ਼ਿਆਂ ਵਾਲੀ।
ਕੰਮੇ ਕਬਜ਼ਿਆਂ ਵਾਲੀ।
ਹਾਂ, ਐਂ ਲਿਖ ਦੇ।
ਪੰਜਾਬੀ 'ਚ ਲਿਖਣਾ ਕਿ ਇੰਗਲਿਸ਼ 'ਚ ਲਿਖ ਦਈਏ?
ਉਰਦੂ में ਲਿਖ ਦੋ।
ਉਰਦੂ ਪਹਿਲਾਂ ਤੁਸੀਂ ਮੈਨੂੰ ਲਿਖ ਕੇ ਦੇ ਦਿਓ।
ਪੰਜਾਬੀ 'ਚ ਲਿਖ ਦੇ ਵੱਡੇ ਬਾਈ। ਪਹਿਲਾਂ ਬਾਈ ਟਰਾਈ ਕਰਦਾ ਲੱਗਦਾ, ਟਰਾਈ ਕਰਦਾ ਬਾਈ।
ਫਿਰ ਜੇ ਸਪੈਲਿੰਗ ਗਲਤ ਹੋ ਗਈ, ਫਿਰ ਤੁਸੀਂ ਰੋਣਾ।
ਬਾਈ ਨੀਤ ਸੀ ਸਾਡੇ ਬੰਦੇ ਦੀ ਆ ਪਲੇਟ ਜੀ ਤੇ, ਤਾਂ ਗਲਤ ਹੋ ਗਿਆ ਕੰਮ। ਓ ਊਂ ਲੈ ਲਾ, ਵਿੱਚ ਹੀ ਨਿਗਾਹ ਗੜੋਈ ਫਿਰਦਾ। ਊਂ ਲੈ ਲਾ।
ਨਹੀਂ ਬਾਈ, ਪਲੇਟ ਦੀ।
ਕੰਮੇ ਕਬਜ਼ਿਆਂ ਵਾਲੀ, ਹਾਂ। ਇਹ ਤੇ ਛੋਟਾ ਹੋਊ ਨਾ।
ਕਬਜ਼ਿਆਂ ਵਾਲੀ।
ਹਾਂ, ਆਲੀ ਆੜੇ ਕੰਨਾਂ ਲੱਲੇ ਪਿਆਰੀ।
ਬਸ ਫਲੇ ਦਾ ਮੈਂ ਟਰਾਈ ਕੀਤਾ ਇੱਥੇ।
ਬਾ ਠੀਕ ਆ, ਦੇ ਦੇ ਇਹਨੂੰ, ਨੀਤ ਆ ਇਹਦੀ। ਆ ਦੇ ਦੇ ਤਾਂ ਸਹੀ, ਤੂੰ ਦੇਖਦਾ ਦੇਖ ਭਾਈ।
ਦਿਖਾ ਤਾਂ ਦੇ, ਦਿਖਾਈ ਬਾਈ ਕਿਵੇਂ ਲਿਖਿਆ ਬਣਾ ਓਏ।
ਉਹਦਾ ਤੰਗ ਹੋ ਕੋਈ ਦੇਖਦਾ ਤਾਂ ਨੂੰ ਦੀ। ਲੈ ਲੈ ਲਾ, ਉਹ ਲੈ ਲਾ ਯਾਰ, ਤੈਨੂੰ ਮੈਨੂੰ ਪਤਾ ਤੇਰਾ।
ਆੜਾ ਔਰਲੀ ਸਾਈਡ ਐ ਆੜਾ ਤਾਂ ਪਿਘਲ ਗਿਆ।
ਲੱਲੇ ਬਿਹਾਰੀ। ਹਾਂ, ਜੱਜੇ ਕੱਕਾ ਬੱਬਾ ਜੱਜੇ ਆੜੇ ਕੰਨਾ
ਬਿਹਾਰੀ ਤਾਂ ਹੈ ਹੀ ਨਹੀਂ ਤੇ ਬਿੰਦੀ ਜੀ ਲਾ ਦੀ ਸਰ।
ਕੰਮੇ। ਉਹ ਨਿਗਾਹ ਰੱਖੀ ਬਾਈ ਇਹਦੇ ਕੰਨੀ ਵਾ ਮਾੜੀ। ਬੰਦਾ ਸਾਡਾ ਥੋੜਾ ਡਿਫਾਲਟਰ ਆ।
ਸਾਰਾ ਬੂਰ ਕੋਈ ਰੱਖੋ।
ਇੱਕ ਇੱਕ ਜੇਬਾਂ ਵਾਲੀਆਂ ਲਾਈ ਫਿਰਦਾ, ਇਹਨੇ ਪਤਾ ਨਹੀਂ ਲੱਗਣ ਦੇਣਾ ਕਿਹੜੀ ਚ ਪਾ ਲਿਆ।
ਜੱਜੇ ਨੂੰ ਵੀ ਆ ਰਹੀ ਹੈ ਨਾ।
ਜੱਜੇ
ਭਾਈ ਵੀ ਪਿੰਡ ਦੀ ਤੇਰੇ ਨੂੰ ਥੋੜੀ ਚੱਕ ਚੱਕ ਕੇ ਚੋਰ ਆ ਗਿਆ।
ਆੜੇ ਕੰਨਾ। ਉਦੋਂ ਕੰਪਨੀ ਦਾ ਯਾਰਾ ਪਾਈ ਆ, ਜਦੋਂ ਲਫੇੜੇ ਲੱਗਣ ਲੱਗੇ ਉਦੋਂ ਵੀ ਤੂੰ ਐਂ ਦਿਖਾਉਣਾ ਬਾਈ।
ਉਦੋਂ ਵੀ ਯਾਰਾਂ ਦੇ ਨਾਲ ਹੀ ਲੱਗਣੇ ਆ।
ਆੜੇ ਕੰਨਾ ਲੱਲੇ ਬਿਹਾਰੀ।
ਇੱਧਰ ਲਗਾ, ਹੋਰ ਨਾ ਕਦੇ ਇੱਧਰ ਕਬਜ਼ਾ ਪਵਾ
ਉਹ ਲਿਖਤਾ ਬਾਈ ਨੇ ਕੰਮੇ ਕਬਜ਼ਿਆਂ ਵਾਲੀ ਲਿਖਤਾ।
ਹੋਰ ਨਾ ਇਹਦੇ ਕੰਮੇ ਕਬਜ਼ਾ ਪਾ ਦੀ।
ਦੇਖੀ ਜਾਈ ਉਹਨੇ ਜਦੋਂ ਜਾ ਕੇ ਹਾਏ ਬਈ ਆ ਕੀ ਲਿਖਾ ਲਿਆ ਏ।
ਆਏ ਵੀ ਪਤਾ ਹੀ ਸੀ ਭਾਈ ਕੇਕ ਲੈ ਕੇ ਆਉਂਦਾ।
ਦੇਖਿਓ ਹੀ ਮੜਾ।
ਬਸ ਸਹੀ ਹੈ ਬਾਈ, ਓਕੇ ਆ ਰਿਪੋਰਟਾਂ।
ਆ ਬਾਈ ਨੂੰ ਕਹਿ ਦੋ ਖਾ ਲਓ।
ਖਾਲਾ ਖਾਲਾ ਰੱਖ ਦੇ ਭੈਣੇ।
ਲਿਆ ਬਾਈ, ਗੱਲ ਆ ਗਈ ਯਾਰ। ਇੱਧਰ ਬਣਾ ਦੇ ਲੈ।
ਇਹ ਤਾਂ ਮੈਨੂੰ ਪਤਾ ਆਦਤ ਤੋਂ ਮਜਬੂਰ ਆ ਤੂੰ।
ਕੰਮੇ ਦਾ ਖਾ ਕੇ ਕਬਜ਼ਾ ਹੀ ਰਹਿ ਗਿਆ।
ਇੱਕ ਉਹ ਬਾਈ ਟੋਪੀ ਤਾਂ ਲੈਣੀ ਆ, ਟੋਪੀ ਦਾ ਮੰਮੂ ਹੋਣਾ ਕੋਲੇ ਪਈਆਂ ਆਪਣੀਆਂ ਵਾਧੂ,
ਮੈਂ ਸਰਦੀ ਦੇਖੋ ਮੇਰਾ ਸਰਦੀ ਦੇ
ਉਹ ਲੈ ਲਓ। ਉਹ ਦੇ ਦੀ ਵੀਰੇ, ਮੋਮਬੱਤੀਆਂ ਦੇ ਦੀ।
ਸਾਰਾ ਕੁਝ ਨਾਲ।
ਵਿੱਚ ਹੀ ਆ ਬਾਈ। ਬਸ ਠੀਕ ਆ, ਓਕੇ ਯਾਰ।
ਮੈਂ ਕੋਈ ਆ
ਯਾਰ ਆ ਜਾਓ ਚੱਲੀਏ ਫਿਰ ਕੰਮੇ।
ਨਹੀਂ ਛੱਡੀ ਹੋਈ।
ਬਰਥਡੇ ਉਹਨੂੰ ਸਰਪ੍ਰਾਈਜ਼ ਨਹੀਂ ਦੇਣਾ ਜਾ ਕੇ ਬਰਥਡੇ ਦਾ। ਯਾਰ ਚਲੋ ਮਾਮਾ ਚੱਲੀਏ।
ਕਿੱਥੇ ਸੀ? ਓਏ ਮੋਟਰ ਛੱਡਿਆਂ ਦੀ। ਆ ਲੋ।
ਮੋਟਰ ਦਾ ਭਰ ਗਈ ਟੈਂਕੀ, ਪੱਗ ਦੋ ਬੰਨ।
ਜੇ ਇੱਥੇ ਕਿਸੇ ਨੇ ਕਹਿਣਾ ਕੰਨਾਂ ਤੋਂ ਫੜ ਕੇ ਢਾਹ ਲਿਆ ਸਾਰਿਆਂ ਨੂੰ, ਫੇਰ ਤਾਂ ਸਰਪ੍ਰਾਈਜ਼ ਸਰਪ੍ਰਾਈਜ਼ ਹੋਊਗਾ ਹੈ।
ਸਾਲਿਓ 12 ਜਾਣੇ ਆ, ਲੋਹੇ ਦਾ ਡੰਡਾ ਲੈ ਕੇ ਚੱਲੋ ਇੱਕ ਨਾਲ। ਆਓ ਚੱਲੀਏ।
ਮਾਮਾ ਕੱਪੜੇ ਪਾ ਕੇ ਆਇਆ, ਮਾਮਾ ਕਹਿੰਦਾ ਚੁੱਪ ਚਲੋ ਪਾ
ਪਾ ਕੇ
ਚਲੋ ਚਲੋ।
ਤੁਸੀਂ ਕਿੱਧਰ ਨੂੰ ਜਾਣਾ?
ਮਾਮਾ ਕਿੱਥੇ ਚੱਲੇ ਆ?
ਹੈ ਮਾਣੋ ਕੀ ਬਰਥਡੇ
ਕਿੱਥੇ? ਉੱਥੇ ਕੀ ਕਰਨ ਚੱਲਿਆ?
ਅੰਬ ਚੂਪਣ।
ਤੇ
ਕੀ ਤੇ ਕਿਹਨੂੰ ਸਰਪ੍ਰਾਈਜ਼ ਦੇਣ ਚੱਲਿਆ?
ਕੰਮੇ ਨੂੰ।
ਇਹ ਨਾ ਹੋਵੇ ਫੌਜੀ ਸਾਹਿਬ ਨੀਚੇ ਜਾਂਦੇ ਨੂੰ ਸਲੂਟ ਮਾਰਦੇ ਨੂੰ ਪਿੱਛੇ ਮੁੜ।
ਇੰਦਰ, ਰਾਤ ਹੈਗੀ ਤੁਹਾਡੇ ਵਾਲੀ।
ਮਾਮਾ ਬੜੀ ਸਕੀਮ ਨਾਲ ਆਇਆ ਇੰਦਰਜੀਤ। ਕਹਿੰਦਾ ਓਏ ਟਿਕ ਨਹੀਂ ਰਹੇ ਤੁਸੀਂ। ਮੈਂ ਕਿਹਾ ਇਹ ਕਹਿੰਦਾ ਹੋਣਾ ਫੌਜੀ ਨੂੰ ਮੈਂ ਟਿਕਾ ਕੇ ਆਇਆ ਰੱਖਿਆ।
ਹੁਣ ਦੋ ਦੋ ਕਰਕੇ ਨਿਕਲ ਜਾਓ ਸਾਰੇ, ਦੋ ਦੋ ਕਰਕੇ।
ਹੈ।
ਮਾਮਾ ਚਲੋ, ਅਮਰਤ ਚਲੋ।
ਨਹੀਂ ਜਾਓ, ਸਾਡੇ ਤਾਂ ਕੋਈ ਨਹੀਂ ਜਾਂਦਾ, ਵੈਸੇ ਧੱਕੇ
ਯਾਰ ਮੈਂ ਤੁਹਾਡੇ
ਯਾਰ
ਮਾਰਦੇ
ਨਾਲ ਹੀ ਆ।
ਗੱਡੀਆਂ ਦੋ ਜਾਣਗੀਆਂ।
ਜ਼ੁਕਾਮ ਹੋ ਗਿਆ ਮੈਨੂੰ।
ਹੋਰ।
ਇੱਕ ਸਵਿਫਟ ਜਾਊਗੀ, ਇੱਕ ਵੱਡੀ ਜਾਊਗੀ।
ਦੋ ਹੀ ਜਾਣਗੇ ਹੁਣ, ਇੱਕ ਚ ਕਿੱਥੋਂ ਆਉਣਗੇ ਸਾਰੇ?
ਸਵਿਫਟ 'ਚ ਮੁੰਡੇ ਮੁੰਡੇ ਜਾ ਵੜਨੇ ਆ।
ਤੇ ਦੂਜਾ ਲੈਂਦਾ ਵਾ ਕੇਕ?
ਹਾਂ
ਹਾਂ, ਸਾਰਾ ਕੁਝ ਲਿਆਂਦਾ ਪਿਆ ਕੇਕ ਕੂਕ। ਬਾਬਾ ਇੱਥੇ ਹੀ ਕੱਟ ਦਿੰਦੇ ਆ।
ਖਾ ਕੇ ਚੱਲਦੇ, ਖਾ ਕੇ ਚੱਲਦੇ, ਕੀ ਪਤਾ ਚੱਲਦਾ ਹੋਵੇ।
ਕੇਕ ਕੱਟ ਲੈ ਵੀ ਤੇਰਾ ਜਨਮ ਦਿਨ ਮਨਾਉਂਦਾ ਮਾਮਾ।
ਵੀਡੀਓ ਕਾਲ ਲਾ ਦੋ।
ਯਾਰ 11:15 ਤਾਂ ਹੋ ਗਏ ਯਾਰ।
ਹਾਂ, ਨਹੀਂ, ਕੱਲ ਨੂੰ ਵੀਡੀਓ ਭੇਜ ਦੋ ਉਹਨੂੰ।
ਕਿਉਂ ਭੇਜ ਦੋ ਵਿਚਾਰੀ ਨੂੰ।
ਹਾਂ, ਵੀਡੀਓ ਬਣਾ ਲਓ ਜਾਂ ਉਹਨੂੰ ਕਹਦੇ ਵੀ ਕੰਮੇ
ਮੈਂ ਵੀ ਪੱਗ
ਇੰਦਰ,
ਪਾਰਕ ਨੂੰ ਇੱਥੇ ਰੌਲਾ ਪੈ ਗਿਆ।
ਬੰਨ੍ਹਾਂ।
ਇੰਦਰ, ਮੇਰਾ ਫੋਨ ਕਿਹਨੇ ਚਲਾਉਣਾ?
ਲੈ ਮਾਮਾ ਕਹਿੰਦਾ ਮੈਂ ਮੈਰੂਨ ਪੱਗ ਬੰਨਣਾ।
ਮਾਮਾ।
ਆ ਫਿਰ ਮੈਂ ਵੀ ਪੱਗ ਬੰਨ੍ਹਦਾ।
ਉਹ ਤਾਂ ਲੈ ਗਈ ਹੋਣੀ ਆ।
ਆ ਜਾ ਮਾਮਾ, ਆਈ ਚੱਲ ਕੇ ਰਫ ਟਫ
ਫੋਟੋ ਸੋਹਣੀ ਆਉਂਦੀ ਆ।
ਅਰੇ ਨਿਕਲਿਆ
ਚਲੋ ਵੀ ਫਿਰ।
ਬਹੁਤ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ,
ਉਹ।
ਹਾਂ, ਸਾਰਾ ਅਸੀਂ ਖਾਣਾ।
ਬਹੁਤ ਸੋਹਣੀ ਆਉਂਦੀ ਆ।
ਐਵੇਂ ਨਾ ਕਹਦੇ।
ਨਹੀਂ ਨਹੀਂ, ਸੱਚੀ ਸੋਹਣੀ ਆਉਂਦੀ ਆ ਫੋਟੋ।
ਚਲੋ ਵੀ ਚੱਲ ਗਏ।
ਚੱਲ ਮਾਮਾ ਚੱਲ।
ਓਏ ਚੁੱਪ।
ਦਰਦ ਹੋਣ ਲੱਗ ਗਿਆ।
ਚੱਲ ਕੇ ਇੱਕ ਬੰਦਾ ਕੇਕ
ਕਿਆ ਦਰਦ ਹੋਣ ਲੱਗ ਗਿਆ? ਇਹਨੇ ਕੁਛ ਛੱਡਣਾ ਹੈ ਨਹੀਂ ਗਾ ਸਾਰਾ।
ਦਰਦ ਚ ਵੀ ਖਾ ਜਾਣਾ।
ਦਰਦ ਹੁੰਦਾ।
ਇਹ ਦਰਦ ਚ ਵੀ ਖਾ।
ਤੇਰੇ ਜਨਮ ਦਿਨ ਤੇ ਕੇਕ ਲਿਆਵਾਂਗੇ। ਦਰਦ ਕਾਹਤੋਂ ਹੁੰਦਾ ਤੇਰੇ? ਕਹਿੰਦੀ ਮੇਰੇ ਦਰਦ ਹੁੰਦਾ।
ਚਾਚੇ ਮਾਮਾ ਨੀਚੇ ਚੁੱਪ। ਟਾਈਮ ਦਿਖਾਇਓ, ਟਾਈਮ ਟਾਈਮ ਟਾਈਮ। ਰਾਤ ਦੇ ਕਿੰਨੇ ਵਜੇ ਆ?
ਬਣਾਉਂਦੇ 23 ਅਗਸਤ ਦਾ ਅੱਜ।
ਰਾਤ ਦੇ 11:30 ਹੋਣ ਵਾਲੇ ਆ, ਅਸੀਂ ਸਾਰੇ ਚੱਲੇ ਆ ਕੰਮੇ ਭੈਣੇ ਕੋਲ।
ਸਾਰੇ ਜਾਣੇ ਸਰਪ੍ਰਾਈਜ਼ ਦੇਣ ਚੱਲੇ ਆ।
ਕਿੰਨੇ ਵੱਜ ਚੁੱਕੇ ਰਾਤ ਦੇ?
11:30 ਹੋਣ ਵਾਲੇ ਆ।
ਕੇਕ ਚੱਕ ਲਓ।
ਚਲੋ।
ਡੈਡੀ ਨਾਲ
ਚੁੱਪ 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 ਚੁੱਪ, ਇੰਦਰ ਚੁੱਪ।
ਦੋ ਦੋ ਕਰਕੇ, ਦੋ ਦੋ ਕਰਕੇ ਨਿਕਲਿਓ।
ਚਲੋ ਇੰਦਰ।
ਵੱਡੀ ਫਾਰਚੂਨਰ ਦੀ ਚਾਬੀ ਕਿਹਦੇ ਕੋਲ ਹੈ?
ਮੇਰੀ ਗੱਲ ਬੰਦ ਕਰਤੀ, ਸੈੱਟ ਨਾ ਤੇ।
ਮਰਸੀਡੀਜ਼ ਜਾਊਗੀ, ਫੋਰਚੂਨਰ। ਚੁੱਪ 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 ਚੁੱਪ, ਮਰਸੀਡੀਜ਼।
ਦੋ ਗੱਡੀਆਂ ਲੈ ਕੇ ਆਏ।
ਚਲੋ, let's go guys.
ਮੈਂ ਗਿਆ ਤਾਂ ਮਾਮਾ।
ਜਸ਼ਨ ਕੇਕ ਚੱਕ ਲਿਆ।
ਇੱਕ ਆਈਫੋਨ ਇਹਨਾਂ ਦੇ।
ਉਹ ਮਾਮੇ ਦਾ ਹੋਊਗਾ। ਚਲੋ ਚਲੋ ਚਲੋ।
ਚੱਕਣਾ ਚਾਬੀ ਚੱਕ ਲੈ।
ਇਹ ਤਾਂ ਮੇਰਾ।
ਚਾਬੀ ਲੱਭਣੀ ਨਹੀਂ ਉੱਤੇ।
ਸਾਹਮਣੇ ਹੈ ਨਹੀਂ, ਉਹ ਨਹੀਂ ਹੈਗੀ। ਚੁੱਪ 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 ਚੁੱਪ। ਆ ਲੈ, ਇਹਨਾਂ ਨੂੰ ਵੀ ਨਾਲ ਲੈ ਚੱਲੋ ਦੋਨਾਂ ਨੂੰ। ਚਲੋ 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 ਉੱਧਰ। ਹੈਪੀ ਹੈਪੀ, ਓਏ ਹੋਏ।
ਉਹਦੀ ਚਾਬੀ ਨਹੀਂ ਲੱਭਦੀ ਹੁਣ। ਚਾਬੀ ਤਾਂ ਲੱਭ ਲਓ।
ਮੁੰਡੇ ਉੱਧਰ ਚੱਲੋ ਮਾਸੀ ਨਾਲ ਉੱਧਰ। ਅਸੀਂ ਹੈਪੀ ਭੈਣੇ, ਗਗਨੀ, ਅਸੀਂ ਸਾਰੇ ਇੱਥੇ ਹਾਂ।
ਲੱਗਦਾ।
ਹੈ।
ਪਹਿਲਾਂ ਰੱਖਣੀ ਤੁਸੀਂ ਜੀ ਆਪ ਕੋਲੇ।
ਹੌਲੀ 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 ਹੌਲੀ।
ਪਤਾ ਇਹਦੇ ਤੇ ਕੀ ਲਿਖਾਇਆ? ਕੰਮੇ ਕਬਜ਼ੇ ਵਾਲੀ।
ਸਰਪ੍ਰਾਈਜ਼ ਦਵਾਂਗੇ ਰਾਤ ਨੂੰ 12 ਵਜੇ।
ਮਾਮਾ ਹੀ ਕੱਢਿਓ ਆਵਾਜ਼ ਦੁਬਾਰਾ, ਇੱਧਰ ਦੇਖਿਓ, ਕੱਢਿਓ।
ਇਹ ਤਾਂ ਇੱਥੇ ਬਿੱਲਾ ਆ ਗਿਆ ਸੀ ਉੱਧਰ, ਕੀ ਕਰਾਂ? ਬਿੱਲੇ ਨੇ ਲੱਤ ਫੜ ਲੈਣੀ ਸੀ, ਹੋਰ ਪੰਗਾ ਪਾ ਗਿਆ ਸੀ।
ਲੱਭ ਗਈ, ਮਾਮਾ ਦਾ ਡਰ ਗਿਆ।
ਓਏ, ਡੋਰ ਬੰਦ ਕਰਕੇ ਆਓ।
ਕਿਹੜੀ 'ਚ ਜਾਣਾ?
ਡੇਢ ਦੋ ਲੈ ਕੇ ਤਾਂ ਦੋਹੇ ਹੀ ਜਾਣੀਆਂ।
ਕਿਹੜੀ 'ਚ ਬਹਿਣਾ ਸਾਰਿਆਂ ਨੇ ਆਪਾਂ?
ਆ ਬਾਂਝ
ਉਹ ਯਾਰ ਪਹਿਲਾਂ ਹੀ ਜਲਾਈ ਜਾਂਦੇ ਆ।
ਨਹੀਂ ਨਹੀਂ, ਸਾਰੇ ਬਤਾ ਦੇਣੇ ਆ।
ਆ ਜਾ ਅਮਰਤ ਹੁਣ।
ਚਲੋ ਉੱਧਰ ਬਹਿ ਜਾਓ।
ਇੱਧਰ ਮੁੰਡੇ ਮੁੰਡੇ ਹੋ ਜਾਂਦੇ।
ਚਲੋ ਬਈ ਆਇਓ, ਵੱਜਿਆ।
ਅੜਕ ਗਈ, ਰੁਕ ਜੇ 2 ਮਿੰਟ।
ਚੱਲ ਕੋਈ ਨਾ, ਆਪਣੇ ਕੋਲੇ ਖੜਿਆ ਬੰਦੇ ਵੀ ਚੱਲ ਕੋਈ ਚੱਕਰ ਨਹੀਂ। ਆਜੋ ਆਜੋ ਆਜੋ, ਕਰਾ ਭੱਜ ਆਓ।
ਚੱਲ ਚੱਲੀਏ ਆਪਾਂ ਉੱਧਰ ਹੀ।
ਜੀ ਨਾ ਸਹੀ।
ਚਲੋ 11:30 ਹੋਏ ਆ।
ਚਲੋ।
ਡਿੱਗੇ ਕਰਨ ਵਾਲੇ ਇੱਕ ਅੱਧਾ ਇਹ ਲੱਦ ਕੇ ਲੈ ਚਲੋ।
ਇੰਦਰਜੀਤ ਦੀ
ਇਹ ਮਾਮੇ ਦੀ ਪੁਰਾਣੀ ਹੋਆ।
ਪੁਰਾਣੀ ਸਹੇਲੀ ਆ ਇੰਦਰਜੀਤ ਦੀ।
ਉਹ ਲੈ ਚਲੋ ਲੱਦ ਕੇ।
ਚਲੋ ਵੀ ਅੱਜ ਸਰਪ੍ਰਾਈਜ਼।
ਠੰਡੇ ਦੀ।
ਸੌਰੀ, ਬਠਿੰਡੇ।
ਹਾਂ ਇੰਦਰ।
ਬਠਿੰਡੇ ਪ੍ਰੀ ਵੈਡਿੰਗ ਆ ਗਏ।
ਬਠਿੰਡੇ ਸੇ।
ਆ ਦੇਖੋ ਕੰਮੇ ਦੇ ਘਰੇ ਆ ਗਏ, ਆ ਗਏ। ਇੱਥੇ ਇੱਥੇ ਰੋਕੋ ਗੱਡੀਆਂ।
ਬਸ ਬਸ ਬਸ, ਹਜੇ ਹਜੇ ਕਿਸੇ ਨੇ ਕੁਛ ਨਹੀਂ
ਗਗਨ ਨੂੰ ਪਿੱਛੇ ਕਰੀ ਅੜੀ।
ਭੈਣੇ, ਆਪਾਂ ਥੋੜੀ ਗੱਡੀ ਗਾਂਹ ਕਰ ਲਾ, ਗੱਡੀ ਗਾਂਹ ਕਰ ਲਾ ਭੈਣੇ।
ਹਿੱਲ ਜੁਲ ਨਹੀਂ ਕਰਨੀ। ਟਾਈਮ ਅਜੇ ਕਿੰਨਾ ਹੋਇਆ ਵਾ ਇੰਦਰ?
ਟਾਈਮ 11:45।
ਟਾਈਮ 45 ਪੌਣ ਪੌਣ ਪੈ ਗਈ।
ਮੈਂ ਉਧਰੋਂ ਮੋੜ ਕੇ
ਹਜੇ ਨਹੀਂ ਆਪਾਂ ਬਸ।
ਨਹੀਂ,
ਲੋਕੇਸ਼ਨ ਅਸੀਂ ਤੁਹਾਨੂੰ
ਲਿਆਈ।
ਮੁੜਨੀ ਨਹੀਂ ਤੇਥੋਂ ਗੱਡੀ।
ਕਨਫਰਮ ਕਰਕੇ ਦੱਸਾਂਗੇ।
ਮੈਂ ਮੋੜ ਲੈਣੀ ਆ।
ਉਹ ਮੋੜ ਕੇ ਕਿੱਧਰ ਦੀ ਕੱਢੇਗੀ? ਗੱਡੀਆਂ ਆਮੋ ਸਾਹਮਣੇ ਹੋ ਜਾਣੀਆਂ।
ਮੋੜ।
ਚਲੋ ਜੀ ਚਲੋ। ਰਾਤ ਦੇ ਵੱਜ ਗਏ ਆ 11:50। ਚਲੋ ਜਾਣੇ ਆ। ਹੁਣ ਆਪਾਂ ਕਰਨਾ ਕੀ ਆ?
ਮੈਂ ਕਹਿੰਦਾ ਟੱਪਣਾ ਇਧਰੋਂ।
ਉਰਲੀ ਕੰਧ ਟੱਪੇਗਾ ਤੂੰ? ਹੁਣ ਪਤਾ ਲੱਗ ਗਿਆ ਨਾ।
ਹਾਂ, ਵਧੀਆ। ਨਹੀਂ, ਚਾਚੇ ਥਾਣੀ ਟੱਪੂੰਗਾ।
ਬਸ ਦੇਖ ਕੇ ਟੱਪੀ, ਹੋਰ ਨਾ ਪਤਾ ਲੱਗ ਗਿਆ ਫਿਰ ਤਾਂ ਕੰਮ ਹੋ ਜਾਣਾ।
ਨਹੀਂ ਤਾਂ ਤੂੰ ਗੱਡੀ ਬੰਦ ਕਰਨਾ ਤਾਂ ਹੀ ਕਹਿੰਦੇ।
ਗੱਡੀਆਂ ਤਾਂ ਇੱਥੇ ਹੀ ਬੰਦ ਹੋ ਜਾਣ ਫੇਰ ਆ। ਚੱਲ ਕਰਾਂ ਆਰਾਮ ਨਾਲ ਨਾ ਉੱਠ ਖੜੇ ਉਦੋਂ ਨੂੰ ਹੈ।
ਸਹੀ ਗੱਲ ਹੈ। ਹੁਣ ਤਾਂ ਆਪਾਂ ਚੈੱਕ ਕਰਾ ਲਾਂਗੇ।
ਅੱਧ ਖੜਿਆ ਜਿਹਾ ਹੋਣਾ ਹੁਣ। ਚੱਲ ਚੱਲ ਕਰਾਂ। ਹੌਲੀ ਕਿਤੇ ਨੇ, ਹੌਲੀ ਕਿਤੇ ਨੇ, ਹੌਲੀ ਕਿਤੇ ਨੇ ਗੇਟ ਖੋਲੀ। ਆ ਜਾ। ਜਗਨਾ ਚੜ ਗਿਆ ਕੰਧ, ਹੁਣ ਉਧਰੋਂ ਜਾ ਕੇ ਗੇਟ ਖੋਲੂਗਾ। ਇੱਧਰ ਗੱਡੀਆਂ ਪੂਰੀਆਂ ਤਿਆਰ ਬਰ ਤਿਆਰ ਖੜੀਆਂ ਆਪਣੀਆਂ, ਤੇ ਗੱਡੀਆਂ ਦੇ ਵਿੱਚ ਪੜਾਕੇ ਖੜੇ ਆ ਤੇ ਗਵਾਂਢੀਆਂ ਨੇ ਉੱਠ ਖੜਨਾ ਸਾਰਿਆਂ ਨੇ ਵੀ ਆਹ ਕੀ ਹੋ ਗਿਆ। ਆਜੋ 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 ਕਰਾਂ, ਆਜੋ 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 ਆਜੋ। ਕੰਮੇ ਨੂੰ ਅੱਜ ਪੂਰਾ ਘੈਂਟ ਵਾਲਾ ਸਰਪ੍ਰਾਈਜ਼ ਦੇਣਾ ਸਾਰਿਆਂ ਨੇ। ਤੇ ਕੰਮੇ ਦੇ ਜਿਹੜਾ ਕੇਕ ਆ, ਉਹਦੇ ਉੱਤੇ ਵੀ ਇੱਕ ਘੈਂਟ ਜੀ ਚੀਜ਼ ਲਿਖਾਈ ਆ, ਉਹ ਵੀ ਤੁਸੀਂ ਦੇਖ ਕੇ ਸਾਰੇ ਹੱਸੋਗੇ ਵੀ ਤੇ ਹੈਰਾਨ ਵੀ ਹੋਵੋਗੇ। ਆ ਜਾਓ। ਬੰਦ ਕਰ ਲਾ, ਬੰਦ ਕਰ ਦੇ, ਬੰਦ ਕਰ ਦੇ ਗੱਡੀ, ਬੰਦ ਕਰ ਦੇ, ਬੰਦ ਕਰ ਦੇ। ਆ ਗਿਆ, ਆ ਗਿਆ ਜਸ਼ਨ ਆ ਗਿਆ। ਉਹ ਲਾਈਟਾਂ ਵੀ ਬੰਦ ਕਰਤੀਆਂ। ਆਜੋ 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 ਕਰਾਂ। ਚਲੋ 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 ਕਰਾਂ। ਆਜੋ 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 ਆਜੋ।
ਪਟਾਕਾ ਤਾਂ ਲਿਆਓ। ਹੈਪੀ ਬਰਥਡੇ ਜਾਣਾ।
ਕਿੱਥੋਂ ਮੈਨੂੰ ਪਤਾ ਨਹੀਂ।
ਉਹਦੇ ਮਾਮੇ ਵਰਗਾ ਮਾਮਾ ਕਾਇਮ ਆ ਕਾਕੇ ਪਟੋਕ। ਨਹੀਂ, ਇੱਥੇ ਨਹੀਂ ਚਲਾਉਣਾ, ਇੱਥੇ ਨਹੀਂ ਚਲਾਉਣਾ ਮਾਮਾ। ਓਏ ਇੱਥੇ ਹੀ ਚਲਾ ਦੇਣਾ ਇਹ। ਪਹਿਲਾਂ ਪਹਿਲਾਂ
ਆਹ ਕੀ ਕਰੀ ਜਾਂਦਾ? ਅੰਦਰ ਚਲਾਵਾਂਗੇ।
ਪਹਿਲਾਂ ਮਿਲ ਤਾਂ ਲਈਏ ਉਹਨੂੰ।
ਮੈਂ ਕਿਹਾ ਕੇਕ ਸਹੀ ਆ, ਕੰਮੋਂ ਕਾਬਜਣੀ ਤੇ ਕੰਮੋਂ ਕਬਾੜ ਗਿਆ ਨਾ ਬਣ ਜੇ।
ਇੰਦਰ ਜੀ ਚੱਲ ਵੀਰੇ ਮੂਹਰੇ।
ਚੱਲ ਅੱਗੇ।
ਚਲੋ ਗੇਟ ਕਿਹਨੇ ਖੋਲਿਆ?
ਆ ਗਏ ਆ ਗਏ। ਉਹ ਸੁੱਤੀ ਪਈ ਆ ਤਾਂ। ਪੜਾਕਾ ਚਲਾ। Happy birthday to you, happy birthday to you, happy birthday Kammo ਕਬਜ਼ਾ ਆਲੀ। ਮਾਮਾ ਚਲਾ ਦੇ ਤੂੰ ਵੀ। Happy birthday to you, hip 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 hip. Happy birthday ਜੀ, ਹੈਪੀ ਬਰਥਡੇ।
ਹੈਪੀ ਬਰਥਡੇ। ਬਹੁਤ ਤੁਹਾਨੂੰ ਵਧਾਈਆਂ ਆ ਰਹੀਆਂ, ਸਾਰੇ ਕਹਿੰਦੇ
ਤੇ 12 ਤਾਂ ਵੱਜੇ ਨਹੀਂ, ਤੁਸੀਂ 10 ਮਿੰਟ ਪਹਿਲਾਂ ਹੀ ਆ ਗਏ।
ਆਈ ਆਈ ਪਹਿਲਾਂ ਹੀ ਆਉਣੇ ਆ।
ਸਰਪ੍ਰਾਈਜ਼ ਹੋ ਗਿਆ ਹੈ।
Surprise, happy birthday.
ਤਾੜਾ ਡਰ ਪਹਿਲਾਂ ਕੇਕ ਲੈ।
ਤਾੜਾ ਭੋਲਾ। Happy birthday, happy birthday, happy birthday. ਓਏ ਥੱਲੇ ਚੱਲ, ਓ ਪੜਾ, ਉਹ ਮੂਧਾ ਨਾ ਹੋ ਜੇ, ਮੂਧਾ ਨਾ ਹੋ ਜੇ। ਓਏ ਆਹ ਇੱਧਰ ਤਾਂ ਬਾਈ ਦਾ ਸੁੱਤਾ ਹੀ ਪਿਆ ਲੱਗਦਾ ਮੈਨੂੰ। ਇਹ ਚੋਬਰ ਸੁੱਤਾ, ਉਹ ਸੁੱਤਾ ਪਿਆ, ਉਹ ਮੱਝਾਂ ਵੇਚ ਕੇ ਸੌਂ ਗਿਆ। ਸਤਿ ਸ੍ਰੀ ਅਕਾਲ, happy birthday, happy birthday, happy birthday ਜੀ। ਉਹ ਤਾੜੇ ਮੰਨੇ ਪਾਕੇ ਚੱਲ ਗਏ ਉਧਰ ਤਾਂ। ਉਹ ਤਾੜੇ ਪਾਕੇ ਚੱਲੀ ਜਾਂਦੇ ਆ, ਉਹ ਪਾਕੇ ਚੱਲ ਗਏ ਉਹਦੇ। ਇੱਕ ਮਿੰਟ, ਇੱਕ ਮਿੰਟ, ਉਹ ਉੱਪਰ ਇਕੱਠੇ ਹੀ ਚੱਲ ਗਏ ਬਾਬਾ। ਉਹ ਸਾਰਿਆਂ ਨੇ ਕਰਨਾ ਵੀ ਆਹ ਕੀ ਹੋ ਗਿਆ। ਉਹ ਦੋਹਾਂ ਪਾਸਿਆਂ ਨੂੰ ਲਾਦੀ
ਪਤਾ ਇਹਨੇ ਕਿਹੜੇ ਪਾਸੋਂ ਲੈ
ਇਹਦਾ ਬਾਲੇ ਹੀ ਚੱਲੀ ਜਾਂਦੇ।
ਹੱਥ ਮੰਗ
ਹੈਪੀ ਬਰਥਡੇ, ਹੈਪੀ ਬਰਥਡੇ, ਠੀਕ ਆ।
ਕਿਵੇਂ ਸੋਤੀ ਲਈ ਇਹਦੇ।
ਸਰਪ੍ਰਾਈਜ਼, ਸਰਪ੍ਰਾਈਜ਼ ਦਿੱਤਾ ਤੈਨੂੰ।
ਆ ਦੇਖ ਤੇਰਾ ਵੀਰਾ ਕੀ ਬਣਾ ਕੇ ਲਿਆਇਆ ਆ ਚੱਕ।
ਆ ਲੈ ਲੈ ਤੈਨੂੰ ਇੱਕ ਦੇਖ ਕਿਉਂ ਆ ਲੈ
ਕੰਮੇ
ਕਿਉਂ ਇਹ ਕੀ ਲਿਖਿਆ?
ਆ ਕੀ ਲਿਖਿਆ? ਆ ਪੜ੍ਹ ਕੇ ਸੁਣਾ ਕੀ ਲਿਖਿਆ।
ਆ ਕੀ ਲਿਖਿਆ? ਲੈ ਪੜਦਾ ਸੀ, ਲਿਖਿਆ ਕੀ ਆ?
ਉਹ ਪ੍ਰਾਹੁਣੇ ਨੂੰ ਤਾਂ ਉਠਾ ਲਿਆ ਓ।
ਆਉਂਦੇ ਆਉਂਦੇ ਆਉਂਦੇ।
ਕੰਮੇ ਕਬਜ਼ਿਆਂ ਵਾਲੀ।
Happy birthday.
Happy birthday.
ਰੁਕੋ ਰੁਕੋ, ਕੱਟਦੇ ਕੱਟ ਕੇ ਪਾਉਣੇ, ਰੁਕ ਜਾਓ।
ਕੱਟਾਂਗੇ।
ਟੇਬਲ ਰੱਖੋ, ਟੇਬਲ ਨੀਚੇ ਆ।
ਚਲੋ ਜੀ, ਕਿੰਨੇ ਸਾਲਾਂ ਦੀ ਹੋ ਗਈ?
52।
18 ਸਾਲਾਂ ਦੀ। ਕਿੰਨੇ ਦੀ?
44 ਦੀ।
44 ਸਾਲ ਦੀ ਹੋ ਗਈ ਬਈ।
44 ਸਾਲ ਦੀ ਹੋ ਗਈ।
44, 44।
ਹਜੇ ਨੀਂਦ ਚ ਆ?
ਹਾਂ, ਨੀਂਦ ਚ ਆ, ਪਾਣੀ ਪੂਣੀ ਪਾਓ। ਹਲੋ।
ਇਹ ਪੀਪੇ ਨੂੰ ਵੀ ਫੋਨ ਕਰੋ।
ਸਹੀ ਗੱਲ ਆ, ਕੇਕ ਖਵਾਓ। ਹੈਪੀ ਬਰਥਡੇ ਹੋ ਗਿਆ।
ਇਹਨਾਂ ਨੂੰ ਪੈ ਰਹਿਣ ਦੋ, ਨਾ ਠਾਓ, ਨਾ ਠਾਓ, ਮੁੜ ਕੇ
ਚੱਕ ਭਰਜਾਈ ਵੀ ਲਿਆਂਦੀ ਤੇਰੀ ਪਹਿਲਾਂ ਦੇ ਲਾ। 44ਵੇਂ ਜਨਮ ਦਿਨ ਤੇ ਨੇ ਆਉਣਾ ਸੀ।
ਰਾਤ ਦੇ 12 ਵਜੇ।
ਆ ਲੈ ਫੜੋ।
ਲੈ, ਟਾਈਮ ਵੀ ਪੂਰਾ ਹੋ ਗਿਆ, 12 ਵੱਜ ਗਏ।
ਲਾਓ ਬਈ, ਲਾਓ ਲਾਓ।
ਟੇਬਲ ਤੇ ਰੱਖ ਲਓ ਇੰਦਰ, ਟੇਬਲ ਤੇ ਰੱਖੋ।
ਆਓ ਵੀ ਲਾ ਲਿਆ ਉਹ। ਉਹਨੇ ਕਹਿਣਾ ਸੁੱਤੇ ਪਏ ਮੇਰੇ ਸੁੱਤੇ ਪਏ ਨੂੰ ਕੱਟ
ਨਹੀਂ, ਛੋਟਾ ਟੇਬਲ ਹੈਗਾ।
ਹੈਲੋ
ਗਏ।
ਗਗਨੀ ਲਿਆ।
ਸੱਤੇ, ਸੱਤੇ ਉੱਠ ਓਏ।
ਮੈਂ ਕੇਕ ਲੈ ਕੇ ਆਇਆ ਸੱਤੇ।
ਓਏ।
ਹਾਂ, ਉਹ ਪੜਾਕੇ ਹੀ ਵਾਲੇ ਇਕੱਠੇ ਚੱਲ ਗਏ ਹਨਾ।
ਉਹ ਗਿੱਲੇ ਹੋ ਗਏ, ਮੀਂਹ ਪੈਂਦਾ।
ਹਾਂ, ਛਿੱਲ ਫੜ ਗਏ।
ਦੋਨੇ ਪਾਸਿਓਂ ਅੱਗ ਲੱਗ ਗਈ।
ਇਹਨੇ ਅੱਗ ਦੋਵੇਂ ਪਾਸਿਓਂ ਲਾਤੀ।
ਨਹੀਂ ਨਹੀਂ, ਫਿਰ ਇਹਨੇ ਉਹ ਕਰਤਾ ਕਾਗਜ਼ ਲਾਇਆ।
ਇੱਕ ਹੋਰ ਦੋ। ਤੁਸੀਂ ਕੈਂਡਲਾਂ ਪੂਰੀਆਂ ਨਹੀਂ ਲੈ ਕੇ ਆਏ?
ਉਹ ਡੱਬੀ।
ਕੈਂਡਲਾਂ ਚਾਰ ਹੀ ਲਿਆਂਦੀਆਂ, ਚੌਕਾ ਕੋਲੋਂ ਲਾ ਦੋ ਇੱਥੇ। ਉਹਦਾ ਚੋਬਰ ਦਾ ਸੁੱਤਾ ਪਿਆ, ਉਹ ਨਹੀਂ ਉੱਠਦਾ। ਉਹਦਾ ਕੋਲੇ ਵੇਖ ਕੇ ਸੌਂ ਗਿਆ ਮਾਮਾ।
ਭੈਣੇ,
ਹਾਂ, ਬਾਹਰ ਬਾਹਰ ਠੀਕ ਆ।
ਬਾਹਰ ਬਾਹਰ ਕੱਟਦੇ ਆ ਕੇਕ, ਆਜੋ ਆਜੋ ਕਰਾਂ।
ਬਾਹਰ ਰੱਖ ਲੈਣ ਦੇ।
ਇਹਨਾਂ ਨੂੰ ਤਾਂ ਸੌਂ ਲੈਣ ਦੋ ਹੀ, ਮੈਂ ਤਾਂ ਕਹਿੰਦਾ ਸੁੱਤੇ ਪਏ ਆ, ਇਹਨਾਂ ਨੇ ਨਹੀਂ ਉੱਠਣਾ।
ਸਟੂਲ ਦੋ, ਸਟੂਲ ਕੋਈ।
ਸਟੂਲਾ, ਸਟੂਲਾ ਦੇ ਦੋ।
ਸਕੂਟਰੀ ਕਰ ਲਓ।
ਸਕੂਟਰ ਤੇ ਕਟਾਓ।
ਆ ਓਏ ਓਏ, ਇਹਨੂੰ ਵਿਚਾਲੇ ਲਿਆਓ।
ਉਹ ਲੈ ਕੇ ਆਇਓ ਕੈਂਪਰ ਵਾਲਾ, ਕੈਂਪਰ ਵਾਲਾ ਟੇਬਲ।
ਨਹੀਂ, ਸਕੂਟਰ ਦੇ ਕੱਟੋ ਵਿਚਾਲੇ ਰੱਖ ਕੇ। ਦੋਹੇ ਪਾਸਿਆਂ ਨੂੰ ਅੱਗ ਲਾਤੀ ਤਾਂ ਬਾਹਲੀ ਛੇਤੀ ਚੱਲ ਗਏ ਇਕੱਠੇ।
ਇੱਧਰ ਨੂੰ ਕਰ ਲੋ, ਇਹ ਨਾ ਹੋਵੇ ਵਿੱਚ ਕੋਈ ਹੋਵੇ।
ਨਹੀਂ ਨਹੀਂ, ਹੁਣ ਨੂੰ ਤਾਂ ਚੱਲ ਜਾਣਾ ਸੀ ਜੇ ਹੁੰਦਾ।
ਨਾ ਨਾ ਨਾ, ਇਹਨਾਂ ਦੇ ਬਰੂਦ ਚ ਵੀਰੇ ਕੋਈ
ਨਹੀਂ ਨਹੀਂ, ਹੁਣ ਨਹੀਂ, ਇੱਕ ਪਾਸੇ ਲਾਉਣੇ ਆ ਦੋਨੇ।
ਹੈ ਨਹੀਂ, ਨਿਬੜ ਗਿਆ, ਨਿਬੜ ਗਿਆ ਕੰਮ ਇਹ ਤਾਂ ਜਮਾਂ। ਪਿੰਡ ਦਾ ਅੱਧਾ ਉੱਠ ਖੜਿਆ ਹੁਣ।
ਹਾਂ।
ਸਾਰੇ ਗਾਲਾਂ ਕੱਢਦੇ ਹੋਣਗੇ ਵੀ ਹੈ ਇਹਨਾਂ ਦੇ ਕੀ ਹੋ ਗਿਆ।
ਹਾਂ, ਆ ਰਿਹਾ ਠੀਕ ਆ।
ਉਹ ਹੋਰ ਨਾ ਪਿੰਡ 'ਚ ਤੜਕੇ ਗੱਲ ਉੱਡੀ ਫਿਰੇ ਵੀ ਉਧਰ ਵਿਚਾਲੇ ਜੇ ਅੱਗ ਲੱਗ ਗਈ ਸੀ।
ਕਬਜ਼ਾ ਲੈ ਕੇ ਪੜਾਕੇ ਚਲਾਤੇ।
ਹਾਂ
ਇੰਦਰ, ਇਧਰੋਂ ਫੋਟੋ ਸੋਹਣੀ ਆਊਗੀ ਨਾ?
ਹਾਂਜੀ, ਫੋਟੋ ਬਹੁਤ ਸੋਹਣੀ ਆਉਂਦੀ ਇਧਰੋਂ।
ਇੱਥੋਂ ਹੀ ਆਊ ਸੋਹਣੀ ਸਾਹਮਣੇ ਕਰਕੇ।
ਜਾਂ ਇੱਧਰ ਨੂੰ ਕਰ ਲਓ, ਪਰਦੇ ਜੇ ਆ ਜਾਣਗੇ।
ਇਧਰੋਂ ਸੋਹਣੀ ਆਊ, ਇਧਰਲੇ ਫੇਸ ਦੀ ਦੇਖ, ਮਾਮੇ ਦੀ ਦੇਖ।
ਨਹੀਂ ਨਹੀਂ।
ਹੈ ਮਾਮਾ ਦਾ ਸੁਨੱਖਾ ਨਿਕਲਿਆ ਵੈਰ।
ਗਗਨੀ ਲਾ।
ਅਮਰੀਕਾ, ਇੰਗਲੈਂਡ ਦੇਖ ਲੈ ਕੰਮੇ ਦੇ ਕਿੱਥੋਂ ਕਿੱਥੋਂ ਬੰਦੇ ਪਹੁੰਚੇ ਆ ਹੈ ਮਾਮਾ।
ਹਾਂ,
ਦੱਸ, ਇਹ ਸਮਝ ਨਹੀਂ ਸਕਦੇ ਬੰਦੇ।
England, England, America, India.
New Zealand, Europe, Bangladesh, Bihar, Dubai.
Thailand, Hello Thailand,
ਪੱਬੀਆਂ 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 ਵੀ ਆਇਆ ਹੋਇਆ।
ਹਾਂ, ਪੱਬੀਆਂ ਨਹੀਂ,
Nigeria, ਜੈਪੀਓ।
ਸਹੀ ਗੱਲ ਆ।
ਕਹਿੰਦੀ ਕਹਿੰਦੀ
ਉਹ ਮੰਗੋਲੀਆ ਵਾਲਾ ਬੰਦਾ ਤਾਂ ਟੋਟਾ ਲੈ ਕੇ ਪੈ ਗਿਆ।
ਉਹ ਨਹੀਂ ਆਉਂਦਾ।
ਉਹ ਨਹੀਂ ਉੱਠਦਾ ਮਾਮਾ।
ਉਹਦਾ ਕਹਿੰਦਾ ਟੁੱਟੀ ਹੋਈ, ਕਹਿੰਦਾ ਆਹ ਕੀ ਹੋਈ ਜਾਂਦਾ,
ਉਹਦਾ ਬਾਅਦ ਘਾਟ 'ਚ ਹੋ ਗਿਆ ਕੰਮ, ਹੁਣ ਠਾ ਬਣਾ ਲਿਓ, ਹੁਣ ਉਹਨੂੰ ਪਿਆ ਹੀ ਰਹਿਣ ਦਿਓ। ਲੈ ਵੀ ਕੰਮੇ ਕਬਜ਼ਿਆਂ ਵਾਲੀ ਜਗ ਪੀ।
ਨਹੀਂ ਆ ਮੈਂ
ਚਲੋ ਜੀ,
ਦੰਦ ਲਾ ਕੇ ਆਈ ਉਹਨਾਂ
ਸੱਦ ਲਿਓ, ਸੱਦ ਲਿਓ।
ਨਹੀਂ, ਉਹਨੇ ਨਹੀਂ।
ਉਹਨੇ ਨਹੀਂ ਉੱਠਣਾ, ਉਹਦਾ ਬਾਈ ਦਾ ਟੋਟਾ ਕਲੱਬ ਲਈ ਪਿਆ ਉੱਤੇ, ਉਹਦਾ ਨਿੱਘ ਚ ਆ। ਆ ਤਾਰੇ ਹੁਣੀ ਕਿਹੜਾ ਉੱਠਦੇ ਆ, ਭੁੰਡੀਆਂ ਆਈਆਂ। ਚਲੋ ਵੀ ਚਲੋ ਚਲੋ, ਕਰਾਂ ਕੀ ਕਰ ਲਾਗੇ ਚਾਹ ਚੇਂਜ ਕਰਿਆ ਹੀ ਸ਼ੂਟ, ਇਹਦਾ ਸ਼ੂਟ ਚੇਂਜ ਮਾਰਿਆ ਹੀ, ਉਹਦਾ ਸੂਟ ਬਦਲਿਆ ਹੀ, ਮਿੰਟੋ ਮਿੰਟ ਹੀ, ਮਿੰਟੋ ਮਿੰਟ ਹੀ ਸੂਟ ਬਦਲਿਆ ਹੀ।
ਨਾਲੇ ਕਹਿੰਦੇ ਬੁੜੀਆਂ ਛੇਤੀ ਤਿਆਰ ਹੁੰਦੀਆਂ, ਆਹ ਦੇਖ ਕਿਹੜਾ ਮਿੰਟ ਮਿੰਟ।
ਤੁਹਾਨੂੰ ਕਿਸੇ ਨੂੰ ਖਾਣ ਨੂੰ ਨਹੀਂ ਦਿੱਤਾ। ਕੰਮੇ ਭੈਣ ਨੇ ਬ੍ਰੈਡ ਬਣਾਏ ਸੀ, ਆ ਦੇਖੋ, ਮੈਨੂੰ ਕਹਿੰਦੀ ਬ੍ਰੈਡ ਖਾ ਲਾ।
ਵਾਹ ਜੀ ਵਾਹ, ਉਹ ਸਾਡੇ ਗਲ ਖਰਾਬ ਆ ਨਾ, ਤਾਂ ਨਹੀਂ ਦਿੱਤਾ।
ਕੰਮੇ ਨਾਲ ਦੇਖ ਜਣੇ ਹੁਣ ਕੰਗੀ ਨਾ ਮਾਰੀ ਜਾ ਆ ਬਾਲਾ ਮੇਰੇ।
ਆ ਜਾ ਕਜਲਾ ਪਾਈਏ ਤੇਰੇ, ਆ ਜਾ ਕਜਲਾ ਪਾਈਏ ਕਜਲਾ।
ਆ ਜਾਓ ਜਨੂ ਪਿਘਲ ਜਾਣੀ
ਹਾਂ ਹਾਂ,
ਤੇ ਰਹਿੰਦੀ
ਮੈਂ ਪੀਤੇ ਨੂੰ ਕਰ ਲੈਂਦਾ ਮੈਚ ਜਸਨੇ।
ਝਾੜੂ ਨਹੀਂ
ਆ ਪੀਤੇ ਨੂੰ ਫੋਨ ਲਾ ਲਓ ਓਏ।
ਪੀਤੇ ਨੂੰ ਫੋਨ ਲਾ ਲੈਣਾ।
ਆ ਜਾ ਆ ਜਾ ਭੈਣੇ, ਕਿਹੜਾ ਖੜ ਕਰਾਂ ਕੱਟ ਕੇਕ, ਬਾਅਦ ਚੋਂ ਇੱਥੇ ਗਲ ਵੱਢ ਦਿੰਦੇ ਤੁਹਾਡੇ ਵਾਲੇ ਰਾਹ ਤੇ। ਉਹਦੇ ਹੈਪੀ ਕਹਿੰਦੀ ਆ, ਆ ਦੇ
ਉਹ ਕਹਿੰਦੇ ਮੇਰੇ ਬਾਹਰ ਦਾ ਟਾਈਮ ਹੋ ਗਿਆ, ਸਵੇਰ ਹੋਣ ਵਾਲੀ ਆ।
ਸਹੀ ਗੱਲ ਆ, ਲੈ ਫੜੀ ਆ।
ਰੱਖ ਦੋ, ਪੀਤੇ ਨੂੰ ਵੀ ਆ ਲੈਣ ਦੋ। ਜਸ਼ਨ ਨਾਲ ਹੋ ਮੰਮੀ ਨੇ ਤੇਰੇ ਖਾ ਲੈਣਾ।
ਦੋ ਜਾਣੇ ਕੱਟ ਰਹੇ, ਐਂ ਕਰੋ ਕੱਟੋ ਕੇਕ।
ਪਹਿਲੇ ਫੂਕ ਮਾਰ ਦੋ।
ਜਸ਼ਨ,
Happy birthday to you, happy birthday
happy birthday dear sister, happy
sister ਨੇ
Sharma ਗਈ
birthday to
ਕੰਮੇ ਕਬਜ਼ਾ ਆਲੀ।
ਓਏ, ਸ਼ਰਮਾ ਗਈ, ਸ਼ਰਮਾ ਗਈ।
happy birthday dear ਕੰਮੇ ਭੈਣੇ। Hip hip hurray, hip hip hurray, hip hurray, full up hip hip hurray.
ਓਏ ਕਬਜੇ ਤੇ ਮਾਰ ਇਹਨੂੰ ਪਹਿਲਾਂ, ਏ ਕਰ ਵੜ ਦੇ ਕਬਜ਼ਾ।
ਲੈ ਲਾ ਕਬਜ਼ਾ, ਵੱਢਣਾ ਨਹੀਂ, ਲੈ ਲਾ।
ਹਾਂ
ਕਬਜ਼ਾ ਹੀ ਚੱਕ ਲਾ ਵਿੱਚੋਂ।
ਮੈਂ ਲੈਣਾ।
ਉਹ ਪੀਤਾ ਕਿਵੇਂ ਆ?
ਉਹ ਕੱਦਾ ਪੀਤੇ
ਇੱਥੇ ਸਕਰਟ ਜੀ ਪਾਈ ਫਿਰਦਾ ਓਏ,
ਵਧ ਗਿਆ। ਓਏ ਆ ਗੱਲ ਸਟਾਰਟ ਜੀ ਪਾਈ ਫਿਰਦਾ।
ਮੂੰਹ ਮਾ ਦੇ ਨਾਲ ਲਾਇਆ ਯਾਰ।
ਮੂੰਹ ਤੇ ਨਹੀਂ ਲਾਣਾ ਬਈ, ਮੂੰਹ ਤੇ ਨਹੀਂ ਲਾਣਾ।
ਸਕਰਟ ਜੀ ਲਾਈ।
ਆ ਲੈ ਲਓ,
ਹਾਂ ਬਈ ਖਾ ਲੋ ਕੇਕ।
ਹਾਂ, ਮੂੰਹ ਤੇ ਨਹੀਂ ਲਾਣਾ।
ਕੇਕ ਕੇਕ ਆਪਾਂ ਖਾਣ ਨੂੰ ਲੈ ਕੇ ਆਂਦਾ, ਲਵੇੜਨਾ ਨਹੀਂ।
ਇੱਥੋਂ ਲੈ ਲੈ।
ਕਿੰਨੇ ਸਾਲਾਂ ਦੀ ਹੋ ਗਈ?
ਪਤਾ
ਪਿਆਲੀਆਂ ਦੀ
21 ਸਾਲ ਦੀ।
21 ਸਾਲਾਂ ਦੀ।
ਹਾਂ ਆ ਲੈ, ਹਾਏ ਤਾਂ ਦੁੱਧ ਦੰਦ ਆਉਂਦੇ ਆ, ਇਹ ਤਾਂ ਦੁੱਧ ਦੰਦ ਆਇਆ।
ਜਸ਼ਨੇ ਖਵਾ।
ਇੱਕ ਮਿੰਟ, ਇੱਥੇ ਨਾ ਕੱਟ ਕੇ ਰੱਖ ਲਓ।
ਉਹ
ਆ ਦੇ ਆ ਦੇ ਆ ਦੇ, ਕੱਟਿਆ ਪਿਆ ਆ ਦੇ।
ਕਰੀ ਚੱਲੋ,
ਓਕੇ, ਆਓ
ਚੱਕ ਕਰਿਓ ਫਤਿਹ ਕਰਾਂ।
ਇਹ ਹੈਪੀ ਬਣੇ।
ਬਈ ਆਓ।
ਕਰੀ ਚੱਲੋ, ਦੇਖੋ।
ਸੁਮਣੇ ਗਗਨੇ, ਭੱਜ ਕੇ ਭੈਣ ਦਾ ਸੂਟ ਕੱਢ ਕੇ ਲਿਆ।
ਹੋਰ ਪੀਤੇ
ਉਹ ਥੋੜਾ ਥੋੜਾ ਦੋ ਵਿਚਾਰੀ ਨੂੰ, ਮੋਟੀ ਨਾ ਹੋ ਜੇ।
ਆਓ, ਬਾਲਾ ਨਾਲ ਕੇ ਆ ਜਾਓ। ਉਹ ਪਰ ਇਹਨੂੰ ਕਿਹੜਾ ਸ਼ੂਗਰ ਆ ਜੀ, ਇਹ ਖੁੱਲਾ ਹੀ ਆ
ਆ ਇੱਕ ਮਿੰਟ ਆਇਓ ਮਾੜਾ ਜਿਹਾ, ਚਾਬੀ ਦਿਓ ਤੇ ਸੂਟ ਕੱਢ ਕੇ ਲਿਆ।
ਇਹ ਕੰਮ ਖੁੱਲਾ ਹੀ ਆ।
ਆਵੇ ਪਟਾਕੇ ਚਲਾ ਕੇ ਹਟਿਆ ਤੁਹਾਡਾ ਪਿੰਡ ਦਾ ਨੂੰ ਹੋਟਲ ਜਿਹੜਾ।
ਇਹਦਾ ਅੱਧਾ ਪਿੰਡ ਠਾਦਾ ਤੂੰ ਕਹਿਣਾ।
ਸਹੀ ਗੱਲ ਆ, ਸਹੀ ਗੱਲ ਆ।
ਸਾਰੇ ਉੱਠ ਖੜੇ ਹੋ।
ਚਲੋ ਵੀ
ਇਹਨੇ ਬੇਬੇ ਬਾਪੂ ਦੇ
ਆ ਜਾ ਸੋਹਣੇ।
ਆ ਗਈ, ਆ ਗਈ। ਆ ਫੜੀ ਵੀਰੇ।
ਮੇਰਾ ਕੀ
ਚੱਕ ਬਈ।
ਉਹ ਪੀਤਾ ਕਿਵੇਂ ਆ?
ਖਿੱਚ ਦਿਓ ਇੱਕ।
ਇਹ ਚੱਕ।
ਪੀਤੇ ਵੀਰੇ।
ਵਧੀਆ ਵਧੀਆ, ਕਿਵੇਂ ਸਕਰਟ ਜੀ ਪਾਈ ਫਿਰਦਾ?
ਫਲੈਸ਼ ਛੱਡ ਲਈ।
ਲੋੜ
ਲਓ ਲਓ।
ਉੱਤੋਂ ਕਰ।
ਓਏ ਮੂੰਹ ਚ ਪਾਣੀ ਆਣਾ ਫਾਇਦਾ ਕੋਈ।
ਸਿੱਧਾ ਰੱਖ ਕੇ ਕਰ ਜਸ਼ਨ ਫੋਨ।
ਚੱਲ।
ਸਾਡੀ ਮੇਰੇ ਨਾਲ ਹੀ ਮਾਮੇ ਦੀ। ਆਜੋ ਵੀ ਜੀ।
ਆਜੋ ਮਾਸੀ।
ਇੱਕ ਮੇਰੀ ਤੇ ਮਾਮੇ ਦੀ ਕਰੀ ਕੱਲਿਆਂ ਦੀ।
ਇਹੋ ਜਿਹੀ ਹੁੰਦੀ ਸੀ।
ਅੱਛਾ।
ਨਾ ਮਾਮੇ ਨੂੰ ਕਹਿੰਦੇ ਨਾ ਪਤਾ ਨਹੀਂ
ਆ ਦੇਖੀ ਆ ਇੰਦਰੀ ਨੂੰ ਮਾਮਾ ਕਹੀ ਜਾਂਦੀ ਆ।
ਬਸ
ਇੰਦਰ ਜੀ ਨੂੰ ਮਾਮਾ ਬਣਾ ਲਿਆ।
ਯਾਰ ਇਹਨੂੰ ਕਹਿੰਦੀ ਸੀ ਮਾਮੇ।
ਲੈ ਲੈ।
ਇਹ
ਪਾਸ ਕਰਾਂ ਦੰਦਾਂ ਤੇ।
ਓਏ ਮਿਲਕ ਟੇਸਟੀ।
ਚਲੋ ਬਈ ਜਾਵਾਂ।
ਸਾਰੇ ਸੱਟਾ ਸਾਰੇ।
ਹਾਂ, ਤੁਸੀਂ ਕੀ ਲੈ ਕੇ ਆਂਦਾ?
ਅਸੀਂ ਪ੍ਰੈਜ਼ੈਂਟ ਕੰਮੇ ਵਾਸਤੇ।
ਪ੍ਰੈਜ਼ੈਂਟ। ਕੀ? ਹਾਂਜੀ।
ਯਾਰ ਰੁੱਗ ਵੱਡਾ ਹੋ ਗਿਆ।
ਰੋਗ ਵੱਡਾ ਹੋ ਗਿਆ। ਹਾਂ ਹਾਂ, ਤੁਹਾਡੀ ਭੈਣ ਦੀ।
ਇੱਧਰ ਫੋਟੋ ਖਿਚਾਇਓ ਵੀਰੇ।
ਪੀਤੇ ਦਾ ਧਿਆਨ ਰੱਖਿਆ ਕਰੋ, ਇਹ ਬੁੜਿਆਂ ਵਾਂਗੂ ਰੁੱਸ ਜਾਂਦਾ।
ਹੋਰ ਨਾ ਕਹਿ ਦੀ।
ਚਲੋ ਬਈ।
ਜੋਸ਼ੀ ਫੋਟੋ ਖਿੱਚਦੇ ਕਿੱਥੇ?
ਸਰਪ੍ਰਾਈਜ਼ ਦਿੱਤਾ ਸੀ ਕੰਮੇ ਨੂੰ ਭੈਣੇ ਨੂੰ ਆ ਕੇ ਰਾਤ ਨੂੰ। ਠੀਕ ਆ।
ਨਾ ਸਾਪ ਨੂੰ ਹੱਥ ਲਾਉਣ ਨੂੰ ਬਸ ਪਾਤੀ ਪਾਤੀ।
ਚੱਕ।
ਚੱਲ ਮਾਮਾ ਸ਼ਗਨ ਦੇ ਇੱਧਰ ਆ ਕੇ।
ਮਾਮੇ ਦਾ ਪਹਿਲਾ ਕੰਮ ਨਿਮੇੜਦਾ ਮਾਮੇ ਨੇ।
ਮਾਮੇ ਨੇ ਤਾਂ ਖਾਤਾ ਪਹਿਲਾਂ।
ਵਾਹਿਗੁਰੂ, ਉਹ ਗੁਰਮੁਖ ਉੱਠ ਖੜਿਆ, ਸਿੱਕਾਂ ਆਉਣ ਲੱਗ ਗਈਆਂ ਓਏ। ਓਏ ਇਹਦੇ ਸਿਰ ਤੇ ਹੱਥ ਰੱਖ ਦੇ।
ਹਰ ਇੱਕ ਥਾਂ ਦੀ ਸਿਰ ਤੇ। ਇੱਧਰ ਦੇਖਿਓ ਵੀਰੇ।
ਇਹਨੂੰ ਕਹਿ ਵੀ ਦੋ ਜੇ ਕੁੜੀ ਕਾੜੀ ਹੈਗੀ ਆ ਕੋਈ, ਪੰਡਤਾਂ ਦੀ ਕੁੜੀ ਹੈਗੀ ਆ ਤਾਂ ਵੀ ਦੱਸਿਓ। ਹਾਂ, ਆਪੇ ਨਹੀਂ ਹੁਣ ਕਹਿਣਾ ਪੈਣਾ, ਉਮਰ ਲੰਘਦੀ ਜਾਂਦੀ ਹੈ।
ਆ ਜਾਓ।
ਲੈ ਲੋਕ 40 40 ਸਾਲ ਦੇ ਹੋ ਜਾਂਦੇ ਆ।
ਹਾਂ, ਇਹਦਾ ਫੇਰ ਹਜੇ ਬੱਤੀਆਂ ਦਾ ਹਨਾ ਵੀ ਬੀਤੇ 35 ਦਾ ਹੀ ਆ।
40 ਕਿ ਪਈਆਂ।
ਇੱਕ ਭੈਣੇ ਨੂੰ ਫੜਾ ਕੱਲੀ ਨੂੰ ਪੀਤੇ ਦਾ ਫੋਨ, ਮੈਂ ਪੋਰਟਰੇਟ ਮਾਰਦੀ ਆ ਹੁਣ। ਹਾਂ, ਐ ਫੜ ਲਓ।
ਚਲੋ ਵੀ ਮੋਟੂ ਨਹੀਂ ਤਾਂ ਸੁੱਤੇ ਪਏ ਆ ਯਾਰ। ਮੋਟੂ ਦਾ ਸੁੱਤਾ ਪਿਆ, ਮੋਟੂ ਤਾਂ ਪਤਾ ਹੀ ਨਹੀਂ, ਇਹ ਵੀ ਸੁੱਤਾ ਪਿਆ। ਉਹ ਬਾਈ ਨੂੰ ਵੀ ਮਿਲਿਆ, ਉਹ ਵੀ ਸੁੱਤਾ ਹੀ ਪਿਆ। ਚਲੋ ਬਈ, ਚਲੋ ਚਲੋ ਚਲੋ। ਕਿਉਂ ਦੇਖਿਆ ਵੇ, ਹੈਪੀ ਬਰਥਡੇ ਦੁਬਾਰ ਤੋਂ ਫੇਰ ਇੱਕ ਵਾਰੀ।
ਜਸ਼ਨ ਜਾਣਾ ਆ, ਚੱਲ ਵੜ।
ਨਹੀਂ, ਹੁਣ ਮੈਂ ਤਾਂ ਪਤੌੜ ਇਕੱਠੇ।
ਭਰਾ ਭਰਾ ਜਾਣ ਦੇ। ਓਕੇ ਓਕੇ ਪੁੱਤ, ਟਾਈਮ ਨਾਲ ਆ ਜਾਓ ਸਾਰੇ।
ਚਲੋ ਓਕੇ, ਹੈਪੀ ਬਰਥਡੇ, ਬਹੁਤ ਬਹੁਤ ਵਧਾਈਆਂ, ਮੁਬਾਰਕਾਂ।
ਤੈਨੂੰ ਵੀ ਪਰਮਾਤਮਾ ਤੁਹਾਨੂੰ ਬਾਹਲੀਆਂ ਬਾਹਲੀਆਂ ਉਮਰਾਂ ਕਰੇ ਤੁਹਾਨੂੰ।
ਚਲੋ ਵੀ ਓਕੇ ਜੀ,
ਪਰਮਾਤਮਾ ਤੁਹਾਨੂੰ ਓਕੇ ਜਸ਼ਨੇ।
ਆ ਜਾਓ। ਓਕੇ ਜਹਨੇ, ਚੰਗਾ।
ਚੱਲ ਇੰਦਰ ਬੰਦ ਕਰ ਹੁਣ।
ਚਲੋ ਵੀ ਚਲੋ, ਮਨਾਏ ਭੈਣੇ ਦਾ ਜਨਮ ਦਿਨ, ਹੁਣ ਚੱਲਦੇ ਆ ਪਿੰਡਾਂ ਨੂੰ। ਚਲੋ ਬਈ, ਇਹਦਾ ਚੱਲਿਆ ਫੌੜਾ ਲੈ ਕੇ, ਉਹਦਾ ਟਾਈਮ ਹੋ ਗਿਆ। ਕੰਮੇ ਦਾ ਕਿਹੜਾ ਡਾਰੀ ਗਈ ਉੱਠ ਕੇ,
ਪਤਾ ਕਈ ਵਾਰ ਹਾਰਟ ਅਟੈਕ ਹੋ ਜਾਂਦਾ ਬੰਦੇ ਨੂੰ।
ਉਹਨੇ ਕਿਹਾ ਵੀ ਆ ਕੀ ਹੋ ਗਿਆ।
ਹੋਰ ਉਹ ਸੁੱਤੀ ਪਈ ਸੀਗੀ, ਤਾਰਾ ਆਏ ਚੁੰਬੜਿਆ ਪਿਆ ਨਾਲ।
ਹਾਂ,
ਮੰਨੇ ਦੀ ਅੱਖ ਖੁੱਲੀ ਸੀ ਮਾੜੀ ਜੀ।
ਹਾਂ
ਮੰਨੇ ਤੇ ਪੂਰਾ ਲੈ ਕੇ ਗੁੰਗੜ ਕੇ ਬਹਿ ਗਿਆ ਤਾਰੇ ਦੀ ਮਾੜੀ ਠੀਕ
ਉਹ ਡਰ ਗਏ ਨਾ ਜਵਾਕ ਵੀ ਆ ਕੀ ਹੋ
ਹਾਂ,
ਨਹੀਂ। ਉਹ ਦੇ ਘੋੜਾ ਖੜਾ ਲੈ ਅੱਧੀ ਰਾਤ ਨਾ।
ਗਿਆ।
ਲੈ ਬਹਿਣਾ ਉੱਤੇ ਉਹਦੇ ਹੈ ਘੋੜੇ ਤੇ ਭਾਈਏ, ਨਾਲੇ ਕਹਿੰਦੀ ਜਾਂਦੀ, ਕਹਿੰਦੀ ਖੱਚਰ ਆ, ਹੁਣ ਘੋੜਾ ਬਣਾਤਾ।
ਹਾਈ, ਮੱਛਰ ਖਾ ਕੇ ਪਿਆ।
ਹਾਂ ਚਲੋ ਵਧੀਆ ਪ੍ਰੋਗਰਾਮ।
ਨਹੀਂ ਨਹੀਂ, ਬੰਦਾ ਕਈ ਵਾਰ ਨਾ ਸ਼ੌਕ ਹੋ ਜਾਂਦਾ ਇੱਕਦਮ।
ਸੋਹਣਾ ਹੋ ਗਿਆ ਸੀ।
ਹਾਂ ਸ਼ੌਕ ਹੀ ਹੋਣਾ ਸੀ, ਸੋਹਣਾ ਵਧੀਆ ਹੋ ਗਿਆ, ਨਿਬੜ ਗਿਆ।
ਪਤਾ ਕਈ ਵਾਰ ਬੰਦੇ ਨੂੰ ਕੋਈ ਸਮਝ ਨਹੀਂ ਆਉਂਦੀ, ਉਹ ਭਮੱਤਰ ਜੇ ਗਈ ਸੀ ਇੱਕਦਮ।
ਹੁਣ ਪਿੰਡ ਦੇ ਪੁੱਛਣਗੇ ਸਵੇਰੇ ਵੀ ਕੰਮੇ ਆ ਕੀ ਹੋ ਗਿਆ ਸੀ।
ਪਿੰਡ ਵਾਲੇ ਦਾ ਇੱਥੇ ਚਰਨ ਨੂੰ ਪੁੱਛਣਾ ਬਾਈ ਨੂੰ, ਰਾਤ ਪੜਾਕੇ ਚੱਲੀ ਜਾਂਦੀ,
ਚੱਲ
ਹੁਣ ਮੈਨੂੰ ਤਾਂ ਕੋਈ ਪਤਾ ਨਹੀਂ, ਮੈਂ ਤਾਂ ਸੁੱਤਾ ਪਿਆ ਸੀ।
ਕਿਤੇ ਕਿਤੇ ਪੀਤੇ ਦਾ ਤਾਂ ਨਹੀਂ ਮੰਗਣਾ ਕਰਦਾ ਉਧਰ।
ਤੇ ਭੱਜ ਕੇ ਉੱਠੇ ਹੋਣਗੇ ਵੀ ਆਹ ਕੀ ਹੋ ਗਿਆ, ਸੁੱਤੇ ਪਏ ਉੱਠੇ ਹੋਣਗੇ ਉਦੋਂ।
ਉਹਨਾਂ ਨੇੜੇ ਸਾਰੇ ਘਰ ਉੱਠ ਖੜੇ ਹੋਣੇ ਆ, ਮਾਸੀ ਮਾਸੜ ਦਾ ਉੱਠਣਾ ਹੀ।
ਆਹੋ, ਆਹ ਕੀ ਹੋ ਗਿਆ ਇਹਨੇ ਚਰਨੇ ਕੁੱਤਿਆਂ ਨੇ ਤਾਂ ਅਨਾਉਂਸਮੈਂਟ ਕਰਤੀ ਸੀ।
ਉਹ ਤਾਂ ਸੁੱਤੀ ਪਈ ਹੈ ਉਧਰ, ਡੈਡੀ ਵੀ ਸੁੱਤਾ ਪਿਆ, ਬਿਮਾਰ ਸੀ ਵੀ ਤਾਂ ਨਹੀਂ ਲੈ ਗਏ ਮੰਮੀ ਦਾ। ਬਹੁਤ ਵਧੀਆ ਪ੍ਰੋਗਰਾਮ ਹੋ ਗਿਆ, ਸੋ thank you ਸਾਰਿਆਂ ਦਾ, ਲਵ you, ਜਿਉਂਦੇ ਵਸਦੇ ਰਹੋ। ਮਿਲਦੇ ਆ ਅਗਲੇ ਵਲੌਗ ਦੇ ਵਿੱਚ।